ਟਿਕਟ ਵੰਡ ਜਿਹੜੀ ਲੀਡਰਾਂ ਨੇ, ਕੋਈ ਕਿਤੇ ਚਲ ਗਿਆ, ਕੋਈ ਕਿਤੇ ਚਲ ਗਿਆ, ਕੋਈ ਭਾਜਪਾ 'ਚ, ਕੋਈ ਅਕਾਲੀ ਦਲ 'ਚ, ਕੋਈ ਅਕਾਲੀ ਦਲ 'ਚੋਂ ਕਿਸੇ 'ਚ, ਬੜਾ ਕੁਝ ਆਪਾਂ ਵੇਖਣ ਨੂੰ ਮਿਲਿਆ। ਪਤਾ ਨਹੀਂ ਕਿ ਟਿਕਟ ਕਿਤੇ ਮਿਲੀ ਹੁੰਦੀ ਆ ਤੇ ਮੁੜ ਕੇ ਆਂਡੇ ਕਿਤੇ, ਕੁੜਕੁੜ ਕਿਤੇ। ਪਰ ਹੁਣ ਜਿਹੜੀ ਮੇਨ ਖਬਰ ਆਈ ਹੈ ਜੀ ਟਿਕਟ ਵੰਡ ਤੋਂ, ਜਿਹੜਾ Dalbir Goldy ਆ ਉਹ ਕਾਂਗਰਸ ਤੋਂ ਖਫਾ ਆ ਲੀਡਰਸ਼ਿਪ ਤੋਂ, Vijay Samplan ਜਿਹੜਾ ਭਾਜਪਾ ਤੋਂ ਬਾਗੀ ਹੋ ਗਿਆ। ਦੂਸਰੇ ਬੰਨੇ ਇਹ ਵੀ ਖਬਰਾਂ ਆ ਰਹੀਆਂ ਵੀ ਉਹਨੇ ਖਹਿਰੇ ਦੀ ਤਾਰੀਫ ਵੀ ਕੀਤੀ ਹੈ ਤੇ ਖਹਿਰੇ ਨੇ ਵੀ ਕਿਹਾ ਮੈਂ ਟਿਕਟ ਮੰਗੀ ਨਹੀਂ ਸੀ ਸੰਗਰੂਰ ਤੋਂ, ਦਿੱਤੀ ਗਈ ਆ। ਹੁਣ ਖਹਿਰੇ ਦਾ ਬਿਆਨ ਆਇਆ, ਕਹਿੰਦੇ ਵੀ ਉਹ ਮੇਰੇ ਨਾਲ ਤੁਰ ਰਿਹਾ ਅੱਜ, ਸ਼ਾਇਦ ਖਹਿਰਾ ਸਾਹਿਬ ਉਹਦੇ ਘਰੇ ਜਾ ਰਹੇ ਆ ਬੰਦਿਆਂ ਦੇ ਨਾਲ। ਕੀ ਹੈ ਜੀ ਇਹਦੀ ਅਪਡੇਟ? ਜੇ ਤੁਰਦੇ ਆ ਕੋਈ ਫਾਇਦਾ ਹੁੰਦਾ, ਕਿੱਦਾਂ ਹੁੰਦਾ, ਤੇ ਤੁਸੀਂ ਇਹਨੂੰ ਕਿਹੜੀ ਨਜ਼ਰ ਨਾਲ ਦੇਖਦੇ ਹੋ?
ਦੇਖੋ, ਗੱਲ ਇਹ ਹੈ ਚੰਦੀ ਸਾਹਿਬ, ਜਿੱਥੋਂ ਤੱਕ Dalbir Goldy ਦਾ ਸਵਾਲ ਹੈ, ਮੇਰੀ ਉਹਦੇ ਨਾਲ ਕੋਈ ਮਿੱਤਰਤਾ ਨਹੀਂ।
ਜੀ, ਹੂੰ
ਮੇਰੇ ਉਹ ਜ਼ਿਲ੍ਹੇ ਦਾ ਨਹੀਂ, ਉਹ ਬੰਦਾ ਬਹੁਤ ਦੂਰ ਤੋਂ ਹੈ, ਬਠਿੰਡੇ ਦਾ ਤੇ ਧੂਰੀ ਦਾ ਕਾਫੀ ਫਰਕ ਹੈ।
ਜੀ।
ਲੇਕਿਨ ਜਦੋਂ ਆਪਾਂ ਐਮਐਲਏ ਦੀ ਕਾਰਗੁਜ਼ਾਰੀ ਦੇਖਦੇ ਹਾਂ, ਬੰਦਿਆਂ ਦੀ ਗੱਲਬਾਤ ਦੇਖਦੇ ਹਾਂ ਕਿ ਜਦੋਂ ਅਸੀਂ ਕੋਈ ਵਾਅਦੇ ਲੋਕਾਂ ਦੇ ਨਾਲ ਕਰਦੇ ਹਾਂ, ਕੀ ਉਹਦੇ ਤੇ ਕੋਈ ਬੰਦਾ ਪੂਰਾ ਉਤਰਦਾ ਜਾਂ ਨਹੀਂ ਉਤਰਦਾ।
ਜੀ।
ਗੋਲਡੀ ਬਾਰੇ ਜਿੰਨੀ ਕੁ ਮੈਂ ਜਾਣਕਾਰੀ ਹਾਸਲ ਕੀਤੀ ਹੈ ਜਾਂ ਜਿਹੜੀ ਉਹਦੀ Dalbir Goldy ਨੇ ਆਪਣੀ ਵੀਡੀਓ ਦੇ ਵਿੱਚ ਜੋ ਗੱਲ ਕਹੀ ਹੈ, ਉਹਨੇ ਦੱਸਿਆ ਕਿ ਉਹ ਇੱਕ ਸਧਾਰਨ ਘਰ ਦਾ ਮੁੰਡਾ ਹੈ। ਉਹਦਾ ਬਾਪ ਸ਼ਾਇਦ ਤੀਜੇ ਦਰਜੇ ਦਾ ਮੁਲਾਜ਼ਮ ਹੁੰਦਾ ਸੀ ਕਿਸੇ ਮਹਿਕਮੇ ਦੇ ਵਿੱਚ।
ਜੀ।
ਸਧਾਰਨ ਘਰ ਦਾ ਮੁੰਡਾ ਹੈ, ਲਿਖਾਈ ਪੜ੍ਹਾਈ ਚਲਾ ਗਿਆ, ਚਲੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹਨੂੰ ਦਾਖਲਾ ਮਿਲ ਗਿਆ, ਉੱਥੇ ਜਾ ਕੇ ਉਹ ਪੜ੍ਹਨ ਲੱਗ ਗਿਆ ਤੇ ਨਾਲ ਵਿਦਿਆਰਥੀ ਰਾਜਨੀਤੀ 'ਚ ਪੈ ਗਿਆ।
ਹੂੰ ਹੂੰ
ਚਲੋ NSUI, National Students Union of India, ਜਿਹੜੀ ਕਾਂਗਰਸ ਪਾਰਟੀ ਦੀ ਇੱਕ ਵਿਦਿਆਰਥੀ ਜਥੇਬੰਦੀ ਹੈ, ਉਹਦੇ ਨਾਲ ਉਹ ਜੁੜ ਗਿਆ ਤੇ ਉਹਨੇ ਉੱਥੇ ਚੋਣ ਲੜੀ।
ਹੂੰ
ਉਹ ਬੰਦਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਪ੍ਰਧਾਨ ਬਣ ਗਿਆ ਸੀ।
ਹੂੰ
ਗੋਲਡੀ ਕਹਿੰਦਾ ਵੀ 2008 ਦੇ ਵਿੱਚ ਮੈਂ ਜਿਹੜੀ ਹੈਗੀ ਹੈ ਸਟੂਡੈਂਟ ਕੈਰੀਅਰ ਤੋਂ ਬਾਅਦ ਪੋਲੀਟੀਕਲ ਕੈਰੀਅਰ ਦੇ ਵਿੱਚ ਆਇਆ ਤੇ ਮੈਂ ਧੂਰੀ ਆ ਕੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਜੀ।
ਉਹਦੀ ਵਾਈਫ ਹੈ ਸਿਮਰਤ ਖੰਗੂੜਾ, ਜਿਹੜੀ ਇੱਕ ਚੰਗੇ ਖਾਂਦੇ ਪੀਂਦੇ ਘਰ ਦੀ ਧੀ ਹੈ। ਗੋਲਡੀ ਦੇ ਨਾਲੋਂ ਜੇ ਆਪਾਂ ਦੇਖੀਏ ਆਰਥਿਕ ਤੌਰ ਤੇ ਉਹ ਪਰਿਵਾਰ ਉਹਦਾ ਕਾਫੀ ਸਮਰੱਥ ਸੀ। ਉਹਨਾਂ ਦੀ ਮੈਰਿਜ ਹੋ ਗਈ।
ਜੀ।
ਉਹਨੇ ਕਾਫੀ, ਉਹ ਲੜਕੀ ਨੇ ਵੀ ਉੱਥੇ ਕੰਮ ਕੀਤਾ ਤੇ ਉਹਨਾਂ ਨੇ ਉੱਥੇ ਵਧੀਆ ਆਪਦਾ ਜੁਗਾੜ ਬਣਾਇਆ। ਤਾਂ ਉਹ ਕਹਿੰਦਾ ਵੀ 2012 ਦੇ ਆਉਂਦਿਆਂ ਆਉਂਦਿਆਂ ਮੈਂ ਕਾਂਗਰਸ ਪਾਰਟੀ ਦੇ ਸਟੂਡੈਂਟ ਵਿੰਗ ਦੇ ਲੀਡਰ ਤੋਂ ਵਰਕਰ ਬਣਿਆ, ਕੰਮ ਕੀਤਾ।
ਹੂੰ ਹੂੰ
ਮੈਂ ਟਿਕਟ ਮੰਗੀ 2012 ਚ ਕਿ ਮੈਨੂੰ ਟਿਕਟ ਦੇ ਦਿਓ, ਪਰ ਮੈਨੂੰ ਟਿਕਟ ਨਹੀਂ ਦਿੱਤੀ ਗਈ।
ਜੀ।
ਉਹਨੇ ਲੀਡਰਸ਼ਿਪ ਨੂੰ ਆਪਦੀ ਨੂੰ ਸਵਾਲ ਕੀਤਾ ਕਿ ਜਿਹੜੇ ਬੰਦੇ ਨੂੰ 2012 ਦੇ ਵਿੱਚ ਤੁਸੀਂ ਟਿਕਟ ਦਿੱਤੀ ਸੀ, ਉਹ ਅੱਜ ਦੇਖੋ ਤੁਹਾਡੇ ਨਾਲ ਹੈਗਾ ਕਿ ਹੈ ਨਹੀਂ?
ਜੀ,
ਉਹ ਤਾਂ ਤੁਹਾਡੇ ਨਾਲ ਹੈ ਨਹੀਂ।
ਹੂੰ ਹੂੰ
ਜਿਹੜੇ ਬੰਦੇ ਨੂੰ ਧੂਰੀ ਤੋਂ ਟਿਕਟ ਦਿੱਤੀ ਸੀ, ਜੇ ਮੈਂ ਭੁੱਲਦਾ ਨਹੀਂ ਜਾਂ ਮੈਂ ਗਲਤ ਨਹੀਂ ਤਾਂ ਮੈਨੂੰ ਇਹ ਲੱਗਦੀ ਹੈ ਵੀ ਉਦੋਂ ਅਰਵਿੰਦ ਖੰਨੇ ਨੂੰ ਟਿਕਟ ਦਿੱਤੀ ਸੀ ਤੇ ਅਰਵਿੰਦ ਖੰਨਾ ਉੱਥੋਂ ਐਮਐਲਏ ਬਣ ਗਿਆ ਸੀ।
ਹੂੰ ਹੂੰ
ਤੇ ਫਿਰ ਉਹ ਕਹਿੰਦੇ ਆ ਵੀ 2014 ਚ ਉਹ ਬੰਦਾ ਪਾਰਟੀ ਜਦੋਂ ਛੱਡ ਗਿਆ ਤੇ ਉਹਨੇ ਅਸਤੀਫਾ ਦੇ ਦਿੱਤਾ ਤੇ ਫਿਰ ਜਿਮਨੀ ਚੋਣ ਹੁੰਦੀ ਹੈ।
ਹੂੰ
ਮੈਂ ਜਿਮਨੀ ਚੋਣ ਵੇਲੇ ਟਿਕਟ ਮੰਗੀ ਕਿ ਮੈਨੂੰ ਟਿਕਟ ਦੇ ਦਿਓ ਤੇ ਕਹਿੰਦੇ ਵੀ ਮੈਨੂੰ ਟਿਕਟ ਨਹੀਂ ਦਿੱਤੀ, ਉਦੋਂ ਕਿਸੇ ਨੂੰ ਹੋਰ ਦੇਤੀ।
ਹੂੰ
ਜਿਹਨੂੰ ਉਦੋਂ ਟਿਕਟ ਦਿੱਤੀ ਉਹ ਬੰਦਾ ਸਾਡੇ ਨਾਲ ਹੈਗਾ? ਕਹਿੰਦੇ ਉਹ ਵੀ ਪਾਰਟੀ ਦੇ ਨਾਲ ਹੈ ਨਹੀਂ।
ਹੂੰ
ਫਿਰ ਆ ਗਈ 2019 ਦੀ ਪਾਰਲੀਮੈਂਟ ਦੀ ਚੋਣ। ਉਹ ਕਹਿੰਦਾ ਮੇਰੀ ਵਾਈਫ ਸਿਮਰਤ ਵੀ ਨਾਲ ਕੰਮ ਕਰਦੀ ਸੀ, ਇੱਥੇ ਕਾਂਗਰਸ ਪਾਰਟੀ ਦਾ ਕੰਮ ਕਰਦੀ ਸੀ, ਉਹਨੇ ਟਿਕਟ ਮੰਗੀ, ਉਹਨੂੰ ਇਗਨੋਰ ਕਰਤਾ, ਕਹਿੰਦਾ ਨਹੀਂ ਭਾਈ ਤੈਨੂੰ ਨਹੀਂ ਟਿਕਟ ਦੇਣੀ, ਤੂੰ ਰਹਿਣ ਦੇ।
ਹੂੰ ਜੀ।
ਉਹ ਜਿਹੜੀ ਹੈਗੀ ਚੁੱਪ ਕਰ ਗਈ, ਅਸੀਂ ਪਾਰਟੀ ਦਾ ਕੰਮ ਕਰਦੇ ਰਹੇ।
2017 ਦੇ ਵਿੱਚ ਗੋਲਡੀ MLA ਬਣ ਗਿਆ ਸੀ, ਆ ਗਿਆ 2022।
ਜੀ।
ਜਦੋਂ 2022 ਆ ਗਈ ਤੇ 2022 ਦੇ ਵਿੱਚ ਆ ਗਈ ਇਲੈਕਸ਼ਨ।
ਹੂੰ ਹੂੰ
ਲਓ ਜੀ, ਹੁਣ ਇਲੈਕਸ਼ਨ ਆ ਗਈ ਹੈ ਲੋਕ ਸਭਾ ਦੀ, ਸੌਰੀ, ਵਿਧਾਨ ਸਭਾ ਦੀ, ਸੌਰੀ।
ਹੂੰ ਹੂੰ
ਕਹਿੰਦੇ ਜਦੋਂ ਵਿਧਾਨ ਸਭਾ ਦੀ ਇਲੈਕਸ਼ਨ ਹੋ ਗਈ ਤੇ ਮੇਰੀ ਪਾਰਟੀ ਦੇ ਅੰਦਰੋਂ ਮੇਰੇ ਖਿਲਾਫ ਸਾਜ਼ਿਸ਼ਾਂ ਹੋਣ ਲੱਗੀਆਂ ਕਿ ਗੋਲਡੀ ਨੂੰ ਟਿਕਟ ਨਾ ਲੈਣ ਦਿੱਤੀ ਜਾਵੇ।
ਜੀ।
ਕੋਈ ਹੋਰ ਫਿਰਦੇ ਸੀ ਟਿਕਟ ਲੈਣ ਵਾਸਤੇ।
ਹੂੰ ਹੂੰ
ਤੇ ਜਦੋਂ ਇਹ ਪਤਾ ਲੱਗ ਗਿਆ ਵੀ ਧੂਰੀ ਸੀਟ ਤੇ ਤਾਂ ਭਗਵੰਤ ਮਾਨ ਆ ਗਿਆ, ਭਾਈ ਇਹ ਤਾਂ ਮੁੱਖ ਮੰਤਰੀ ਬਣ ਰਿਹਾ, ਤੇ ਕਹਿੰਦਾ ਸਾਰੇ ਭੱਜ ਗਏ, ਮੈਨੂੰ ਕਹਿੰਦੇ ਵੀ ਲੜ। ਮੈਂ ਭਗਵੰਤ ਮਾਨ ਦੇ ਮੁਕਾਬਲੇ ਕਹਿੰਦਾ ਲੜਿਆ ਤੇ ਮੈਂ ਲੜਾਈ ਦਿੱਤੀ ਤੇ ਮੈਂ ਹਾਰ ਗਿਆ, ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ।
ਹੂੰ ਜੀ। ਹੂੰ ਹੂੰ
ਉਹ ਤੋਂ ਬਾਅਦ ਕਹਿੰਦਾ ਵੀ ਫੇਰ ਆ ਗਈ 2000 ਜਿਹੜੀ ਆ 22 ਦੇ ਵਿੱਚ ਜਿਹੜੀ ਭਗਵੰਤ ਮਾਨ ਨੇ ਜਦੋਂ ਅਸਤੀਫਾ ਦਿੱਤਾ ਲੋਕ ਸਭਾ ਤੋਂ, ਮੁੱਖ ਮੰਤਰੀ ਬਣ ਗਿਆ ਸੀ ਤੇ ਬਾਈ ਇਲੈਕਸ਼ਨ ਆ ਗਈ।
ਜੀ।
ਉਦੋਂ ਕਹਿੰਦੇ ਵੀ ਸਾਰੇ ਵੱਡੇ ਵੱਡੇ ਲੀਡਰ ਸੀ ਜਿਹੜੇ ਸਾਰੇ ਭੱਜ ਗਏ, ਕਿਸੇ ਬੰਦੇ ਨੇ ਚੋਣ ਨਹੀਂ ਲੜੀ।
ਹੂੰ ਹੂੰ
ਇਹ 2019 ਦੇ ਵਿੱਚ ਜਿਹੜੇ ਬੰਦੇ ਨੂੰ ਉੱਥੇ ਟਿਕਟ ਦਿੱਤੀ ਸੀ ਉਹਦਾ ਨਾਂ ਸੀ ਵਿਜੇ ਇੰਦਰ ਸਿੰਗਲਾ ਸੰਗਰੂਰ ਤੋਂ।
ਜੀ ਜੀ।
ਵਿਜੇ ਇੰਦਰ ਸਿੰਗਲਾ ਮੈਂ ਕਹਿੰਦਾ ਮੈਂ ਨਹੀਂ ਲੜਦਾ।
ਹੂੰ
ਦੂਜੇ ਜਿਹੜੇ ਸੀ ਉਹ ਕਹਿੰਦੇ ਵੀ ਮੈਂ ਨਹੀਂ ਲੜਦੇ, ਸਾਰੇ ਭੱਜ ਗਏ।
ਜੀ।
ਤੇ ਉਦੋਂ ਦੇਖਿਆ ਉਹ ਕਹਿੰਦੇ ਵੀ ਫਿਰ ਮੇਰੀ ਲੀਡਰਸ਼ਿਪ ਮੇਰੇ ਕੋਲੇ ਆਈ ਵੀ ਐਂ ਕਰ ਗੋਲਡੀ, ਤੂੰ ਲੜ ਭਗਵੰਤ ਦੇ ਮੁਕਾਬਲੇ ਤੇ, ਤੂੰ ਪਹਿਲਾਂ ਵੀ 2022 ਦੀ ਵਿਧਾਨ ਸਭਾ ਵੀ ਲੜੀ ਹੈ।
ਹੂੰ ਹੂੰ
ਕਹਿੰਦਾ ਭਾਈ ਮੈਂ ਖੜਾ ਹੋ ਗਿਆ। ਪਰ ਇਹ ਗੱਲ ਮੇਰੇ ਵੀ ਧਿਆਨ ਚ ਹੈ ਚੰਦੀ ਸਾਹਿਬ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਉਪਾਸ਼ਕ ਹਾਂ, ਕਿਸੇ ਤੋਂ ਲੁਕੋ ਕੇ ਨਹੀਂ ਰੱਖਦਾ। ਇਸ ਕਰਕੇ ਉਪਾਸ਼ਕ ਹਾਂ ਕਿ ਉਹ ਬੰਦੇ ਦਾ ਪੋਲੀਟੀਕਲ ਸਟੈਂਡ ਇੱਕੋ ਹੀ ਹੈ, ਕਿਉਂਕਿ ਉਸ ਵੇਲੇ ਜਿਹੜਾ ਗੁਰਮੇਲ ਸਿੰਘ ਆਮ ਆਦਮੀ ਪਾਰਟੀ ਨੇ ਖੜਾ ਕੀਤਾ ਸੀ, ਮੁਕਾਬਲਾ ਉਹਨਾਂ ਦੋਨਾਂ ਦੇ ਦਰਮਿਆਨ ਸੀ, ਗੁਰਮੇਲ ਸਿੰਘ ਦੇ ਤੇ ਮਾਨ ਸਾਹਿਬ ਦੇ।
ਜੀ। ਹੂੰ ਹੂੰ
ਔਰ ਮਾਨ ਸਾਹਿਬ ਬੜੀ ਵੱਡੀ ਟੱਕਰ ਦੇ ਰਹੇ ਸੀ, ਕੁਝ ਹਾਲਾਤ ਇਹੋ ਜਿਹੇ ਬਣ ਗਏ ਤਾਂ ਲਾਸਟ ਮੂਮੈਂਟ ਦੇ ਉੱਤੇ ਕਾਂਗਰਸ ਪਾਰਟੀ ਦਾ ਜਿਹੜਾ ਕਾਂਗਰਸ ਭਵਨ ਹੈ ਚੰਡੀਗੜ੍ਹੋਂ, ਉਸ ਨੰਬਰ ਤੋਂ ਲਗਾਤਾਰ ਟੈਲੀਫੋਨ ਸੰਗਰੂਰ ਹਲਕੇ ਦੇ ਸਰਪੰਚਾਂ ਨੂੰ ਆਉਂਦੇ ਰਹੇ ਜਿਹੜੇ ਕਾਂਗਰਸ ਪਾਰਟੀ ਨਾਲ ਜੁੜੇ ਸੀ ਕਿ ਗੋਲਡੀ ਨੂੰ ਛੱਡੋ ਜੀ, ਵੋਟਾਂ ਪਾ ਦਿਓ ਮਾਨ ਸਾਹਿਬ ਨੂੰ।
ਹੂੰ ਜੀ। ਜੀ। ਹੂੰ ਹੂੰ
ਮਾਨ ਸਾਹਿਬ ਨੂੰ ਲੋਕਾਂ ਨੇ ਵੋਟਾਂ ਪਾਈਆਂ, ਮਾਨ ਸਾਹਿਬ ਪਾਰਲੀਮੈਂਟ ਦੇ ਮੈਂਬਰ ਬਣ ਗਏ।
ਜੀ।
ਤੇ ਗੋਲਡੀ ਨੇ ਫਿਰ ਜ਼ਿਕਰ ਕੀਤਾ ਕਿ ਮੇਰੀ ਜਿਹੜੀ ਵੋਟ ਘਟੀ ਹੈ, ਮੈਂ ਜਿੱਤ ਨਹੀਂ ਸਕਦਾ ਸੀ, ਜਿਹੜੀ ਮੇਰੀ ਵੋਟ ਘਟੀ ਆ ਘਟਾਉਣ ਦੇ ਵਿੱਚ ਮੇਰੀ ਆਪਦੀ ਪਾਰਟੀ ਦੇ ਲੋਕ ਸੀ, ਉਹਨਾਂ ਨੇ ਕਰਵਾਇਆ ਸੀ।
ਜੀ। ਹੂੰ ਹੂੰ
ਚਲੋ ਉਹ ਕਹਿੰਦਾ ਜੀ ਬਾਪਾ ਉਹ ਵੀ ਕੀਤਾ। ਫਿਰ ਉਹ ਕਹਿੰਦਾ ਵੀ ਵਿਜੀਲੈਂਸ ਨੇ ਮੈਨੂੰ ਟਿਕਟ ਨਹੀਂ ਦਿੱਤਾ।
ਜੀ।
ਪਰ ਉਹਦੇ 'ਚ ਉਹ ਕਹਿੰਦਾ ਵਿਜੀਲੈਂਸ ਦਾ ਕਸੂਰ ਕੋਈ ਨਹੀਂ, ਸਾਡੀ ਆਪਦੀ ਪਾਰਟੀ ਦਾ ਇੱਕ ਲੀਡਰ ਉਹ ਮੈਨੂੰ ਫਸਾਉਣ ਵਾਸਤੇ ਤੁਲਿਆ ਹੋਇਆ ਸੀ, ਪਰ ਜਦੋਂ ਮੇਰੇ ਪੱਲੇ ਹੀ ਕੱਖ ਨਹੀਂ ਸੀ, ਮੈਂ ਕੋਈ ਗੁਨਾਹ ਕੀਤਾ ਨਹੀਂ, ਵਿਜੀਲੈਂਸ ਵਾਲੇ ਮੈਨੂੰ ਫੜ ਕੇ ਦੇਣ ਅੰਦਰ ਕਿਵੇਂ?
ਜੀ।
ਅਗਲੀ ਗੱਲ ਉਹ ਕਹਿੰਦਾ ਕਿ ਜੇ ਮੈਨੂੰ ਮੇਰੇ 'ਚ ਲੋਕਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਸੀ ਤਾਂ ਉਹ ਇਸ ਕਰਕੇ ਕੀਤਾ ਸੀ ਕਿਉਂਕਿ ਮੇਰੀ ਕਾਰਗੁਜ਼ਾਰੀ ਨੂੰ ਦੇਖਿਆ।
ਹੂੰ ਹੂੰ
ਜਿਹੜਾ ਸੰਗਰੂਰ ਤੋਂ ਧੂਰੀ ਵਾਲਾ ਉਹ ਟੁੱਟ ਹੈ, ਉਹਦੇ ਵਿੱਚ ਇੱਕ ਟੋਲ ਪਲਾਜ਼ਾ ਲੱਗਿਆ ਸੀ।
ਜੀ। ਜੀ।
ਟੋਲ ਪਲਾਜ਼ੇ ਵਾਲੇ ਜਦੋਂ ਪਿੰਡਾਂ ਵਾਲੇ ਲੋਕਾਂ ਨੂੰ ਲੁੱਟ ਕਰਦੇ ਸੀ ਤੇ ਗੋਲਡੀ ਨੇ ਆਪਣੇ ਪੱਧਰ ਦੇ ਉੱਤੇ ਉਹ ਕਹਿੰਦਾ ਵੀ ਮੈਂ ਇੱਕ ਟੋਲ ਪਲਾਜ਼ੇ ਦਾ ਹੱਲ ਕੱਢਿਆ ਸੀ, ਸਾਈਡ ਦੇ ਵਿੱਚ ਇੱਕ ਲਿੰਕ ਰੋਡ ਹੋਰ ਬਣਾਤੀ ਸੀ।
ਜੀ।
ਉਹਦਾ ਕਰਕੇ ਕਹਿੰਦਾ ਮੇਰੇ ਤੇ ਕਈ ਮੁਕੱਦਮੇ ਬਣੇ, ਮੈਨੂੰ ਲੜਾਉਂਦੇ ਰਹੇ।
ਹੂੰ ਹੂੰ
ਕਹਿੰਦੇ ਵੀ ਲੜਾਉਣ ਤੋਂ ਬਾਅਦ ਕਹਿੰਦੇ ਵੀ ਇਹ ਠੀਕ ਹੈ। ਹੁਣ ਉਹ ਕਹਿੰਦੇ ਵੀ ਵੱਡਾ ਚਿਹਰਾ ਚਾਹੀਦਾ। ਕਹਿੰਦਾ ਵੀ 2022 ਚ ਪਾਰਲੀਮੈਂਟ ਦੀ ਸੀਟ ਵੇਲੇ ਕੋਈ ਵੱਡਾ ਚਿਹਰਾ ਨਹੀਂ ਚਾਹੀਦਾ ਸੀ।
ਜੀ।
ਹੁਣ ਵੱਡਾ ਚਿਹਰਾ ਚਾਹੀਦਾ ਤੇ ਵੱਡੇ ਚਿਹਰੇ ਦਾ ਪੈਮਾਨਾ ਕੀ ਹੈ? ਕੀ ਵੱਡੇ ਚਿਹਰੇ ਦਾ ਮਤਲਬ ਇਹ ਹੈ ਕਿ ਜਿਹੜਾ ਵੱਡਾ ਲੀਡਰ ਹੋਊਗਾ, ਜਿਹਦਾ ਪਿਓ ਵਜ਼ੀਰ ਰਿਹਾ ਹੋਵੇ, ਉਹੀ ਵੱਡਾ ਲੀਡਰ ਬਣੂਗਾ, ਜਾਂ ਜਿਹਦੇ ਕੋਲ ਪੈਸੇ ਹੋਣ ਉਹੀ ਵੱਡਾ ਲੀਡਰ ਹੋਊਗਾ? ਮੈਨੂੰ ਮੇਰੀ ਹਾਈ ਕਮਾਂਡ ਇਹ ਦੱਸ ਦੇਵੇ।
ਜੀ।
ਹਾਂ, ਉਹ ਕਹਿੰਦਾ ਮੈਂ ਉਹਨਾਂ ਲੋਕਾਂ ਚੋਂ ਨਹੀਂ ਜਿਹੜਾ ਪਾਰਟੀ ਛੱਡ ਕੇ ਭੱਜ ਜਾਣ। ਮੈਂ ਖਹਿਰਾ ਸਾਹਿਬ ਨੂੰ ਮੁਬਾਰਕ ਵੀ ਦਿੰਦਾ, welcome ਵੀ ਕਰਦਾ, ਆਪਦੇ ਮੈਂ ਵਰਕਰਾਂ ਨੂੰ ਵੀ ਕਹਿੰਦਾ ਕਿ ਖਹਿਰਾ ਸਾਹਿਬ ਦੀ ਮਦਦ ਕਰੋ, ਮੈਂ ਉਹਨੂੰ ਵੀ ਕਰੂੰ, ਪਰ ਮੇਰੇ ਸਵਾਲਾਂ ਦਾ ਜਵਾਬ ਦੇਵੇ ਹਾਈ ਕਮਾਂਡ।
ਜੀ।
ਲਓ ਜੀ, ਮੈਂ ਦੱਸਦਾ, ਜਦੋਂ ਉਹਨੇ ਇੱਕ ਦਿਨ ਪਹਿਲਾਂ ਇਹ ਐਲਾਨ ਕਰਤਾ ਸੀ ਨਾ ਕਿ ਮੈਂ ਲਾਈਵ ਹੋ ਕੇ ਤੁਹਾਡੇ ਨਾਲ ਜੁੜੂੰਗਾ ਤੇ ਆਓ ਭਰਾਵੋ ਆਪਾਂ ਬੈਠ ਕੇ ਗੱਲਾਂ ਕਰਨੀ ਹੈ, ਫਿਰ ਕਾਂਗਰਸ ਦੇ ਹੈੱਡਕੁਆਟਰ ਤੋਂ ਟੈਲੀਫੋਨਾਂ ਦੇ ਦੀਆਂ ਟੱਲੀਆਂ ਵੱਜਣੀਆਂ ਸ਼ੁਰੂ ਹੋ ਗਈਆਂ।
ਜੀ। ਹੂੰ ਹੂੰ
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਵਾਰ-ਵਾਰ ਟੈਲੀਫੋਨ ਕੀਤੇ, ਲੇਕਿਨ ਉਹਨਾਂ ਮੀਆਂ ਬੀਬੀ ਨੇ ਉਹਦਾ ਟੈਲੀਫੋਨ ਨਹੀਂ ਚੱਕਿਆ, ਮੇਰੀ ਜਾਣਕਾਰੀ ਹੈ।
ਜੀ।
ਫਿਰ ਉਹਨਾਂ ਦੇ ਮਿੱਤਰਾਂ ਪਿਆਰਿਆਂ ਨੂੰ ਕਿਹਾ ਵੀ ਤੁਸੀਂ ਗੱਲ ਕਰੋ ਆਪਣੇ ਨਾਲ, ਉਹਨੂੰ ਕਹੋ ਕਿ ਗੱਲ ਕਰੇ ਟੈਲੀਫੋਨ ਤੇ, ਕਹਿੰਦਾ ਮੈਂ ਨਹੀਂ ਗੱਲ ਕਰਦਾ।
ਜੀ।
ਮੈਂ ਗੱਲ ਕਿਉਂ ਕਰਾਂ? ਕਾਂਗਰਸ ਪਾਰਟੀ ਮੈਂ ਛੱਡਦਾ ਨਹੀਂ, ਬੰਦਾ ਕਾਂਗਰਸ ਖੜਾ ਵੀ ਹੈ, ਦਲ ਬਦਲੀ ਵੀ ਨਹੀਂ ਕਰਦਾ।
ਜੀ। ਹੂੰ ਹੂੰ
ਔਰ ਇਹਦੇ ਤੇ ਹੁਣ ਕਿਹਾ ਹਰਪਾ ਜਦੋਂ ਬੋਲ ਰਿਹਾ ਸੀ ਉਦੋਂ ਖਹਿਰਾ ਸਾਹਿਬ ਦਾ ਮੈਨੂੰ ਦੱਸਿਆ ਗਿਆ, ਮੈਂ ਨਹੀਂ ਆਪ ਪੜਿਆ, ਕਹਿੰਦੇ ਖਹਿਰਾ ਸਾਹਿਬ ਦਾ ਇੱਕ ਕਮੈਂਟ ਆਇਆ ਸੀ ਬਈ ਕੋਈ ਗੱਲ ਨਹੀਂ ਗੋਲਡੀ, ਕੋਈ ਗੱਲ ਨਹੀਂ, ਜਿਵੇਂ ਮੈਂ ਮਹਿਤਾਬ ਨੂੰ ਪਿਆਰ ਕਰਦਾ ਤੈਨੂੰ ਵੀ ਓਨਾ ਪਿਆਰ ਕਰਦਾ, ਮੈਂ ਤਾਂ ਟਿਕਟ ਵਾਸਤੇ ਅਪਲਾਈ ਨਹੀਂ ਕੀਤਾ ਸੀ, ਮੈਨੂੰ ਤਾਂ ਆਪਦੀ ਆਪ ਭੇਜਿਆ।
ਹੂੰ ਜੀ।
ਚਲੋ ਵਧੀਆ ਗੱਲ ਆ, ਉਹਦੇ ਚ ਉਹਨਾਂ ਨੇ ਕਾਂਗਰਸ ਪਾਰਟੀ ਨੇ ਦੇਖੀ ਕਿ ਭਗਵੰਤ ਸਿੰਘ ਮਾਨ ਦਾ ਮੁਕਾਬਲਾ ਕਰ ਸਕਦਾ, ਉਹਨੂੰ ਭੇਜਤਾ।
ਜੀ।
ਵੈਸੇ ਬਹੁਤ ਸਾਰੇ ਲੋਕਾਂ ਦਾ ਇਹ ਵੀ ਮੰਨਣਾ ਕਿ ਜਦੋਂ ਮਾਨ ਸਾਹਿਬ ਵਰਗਾ ਬੰਦਾ ਪਹਿਲਾਂ ਉੱਥੇ ਲੜ ਰਿਹਾ ਹੈ, ਖਹਿਰਾ ਸਾਹਿਬ ਨੂੰ ਨਾ ਕਰਨੀ ਚਾਹੀਦੀ ਸੀ ਕਿ ਮੈਂ ਨਹੀਂ ਲੜਦਾ, ਕਿਉਂਕਿ ਦੋਨਾਂ ਦੇ ਮੁੱਦੇ ਲਗਭਗ ਇੱਕੋ ਜਿਹੇ ਹੈ।
ਜੀ।
ਅੰਮ੍ਰਿਤਪਾਲ ਦਾ ਮੁੱਦਾ ਖਹਿਰਾ ਵੀ ਉਠਾਉਂਦਾ ਹੈ, ਮਾਨ ਸਾਹਿਬ ਵੀ ਉਠਾਉਂਦੇ ਹੈ।
ਹੂੰ
ਬੰਦੀ ਸਿੰਘਾਂ ਦਾ ਮੁੱਦਾ ਖਹਿਰਾ ਸਾਹਿਬ ਵੀ ਉਠਾਉਂਦੇ ਹੈ, ਮਾਨ ਸਾਹਿਬ ਵੀ ਉਠਾਉਂਦੇ ਹੈ। ਬੇਅਦਬੀ ਦਾ ਮੁੱਦਾ ਮਾਨ ਸਾਹਿਬ ਵੀ ਉਠਾਉਂਦੇ ਹੈ, ਉਹ ਵੀ ਹੈ। ਹੁਣ ਇਹਦਾ ਮਤਲਬ ਇੱਕੋ ਸੋਚ ਦੇ ਦੋ ਬੰਦੇ ਵੱਖ-ਵੱਖ ਪਾਰਟੀਆਂ 'ਚ ਖੜੇ, ਜੋ ਵੱਖ-ਵੱਖ ਲੜਨਗੇ ਤਾਂ ਕੀ ਉਹਨਾਂ ਦੀਆਂ ਵੋਟਾਂ ਆਪਸ ਵਿੱਚ ਫਟਣਗੀਆਂ ਨਹੀਂ?
ਜੀ। ਹੂੰ ਹੂੰ
ਜੇ ਉਹਨਾਂ ਦੀਆਂ ਵੋਟਾਂ ਫਟਦੀਆਂ ਤੇ ਉਹਦੇ ਵਿੱਚ ਨੁਕਸਾਨ ਕਿਹਨੂੰ ਹੁੰਦਾ ਹੈ?
ਹੂੰ
ਜਾਂ ਖਹਿਰੇ ਨੂੰ ਹੋਊਗਾ ਜਾਂ ਮਾਨ ਸਾਹਿਬ ਨੂੰ। ਤੇ ਮਾਨ ਸਾਹਿਬ ਕਿਉਂਕਿ ਸਿਟਿੰਗ ਹੈ, ਕੁਝ ਲੋਕਾਂ ਦਾ ਇਹ ਵੀ ਮੰਨਣਾ ਕਿ ਖਹਿਰੇ ਨੂੰ ਨਹੀਂ ਸੀ ਖੜਨਾ ਚਾਹੀਦਾ।
ਜੀ।
ਪਰ ਇੱਥੇ ਫਿਰ ਮੈਂ ਭਗਵੰਤ ਵਾਲੀ ਗੱਲ ਤੇ ਆਉਣਾ ਕਿ ਗਾਲਾਂ ਮੈਨੂੰ ਉਦੋਂ ਵੀ ਬਹੁਤ ਪਈਆਂ ਸੀ, ਅੱਜ ਵੀ ਸ਼ਾਇਦ ਆਪਣੇ ਕਮੈਂਟਾਂ ਦੇ ਵਿੱਚ ਸੱਜਣ ਮੈਨੂੰ ਦੇਣ, ਮਤਲਬ ਸਲਵਾਤਾਂ ਸੁਣਾਉਣ ਕਿ ਤੂੰ ਆ ਕੀ ਕਹੀ ਜਾਂਦਾ।
ਹੂੰ ਜੀ।
ਇੱਥੇ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਜਿਹੜੀ ਪਰਿਵਾਰ ਪ੍ਰਸਤੀ ਹੈ ਸਾਡੇ ਖੂਨ ਦੇ ਵਿੱਚ ਲੜੀ ਵੀ ਹੈ।
ਹੂੰ ਹੂੰ
ਸੁਖਪਾਲ ਸਿੰਘ ਖਹਿਰਾ ਦਾ ਬਾਪ ਸਰਦਾਰ ਸੁਖਜਿੰਦਰ ਸਿੰਘ ਪੁਲਿਸ ਦੇ ਵਿੱਚ ਇੱਕ ਅਫਸਰ ਹੁੰਦਾ ਸੀ, ਬਾਅਦ ਚੋਂ ਪੋਲਿਟਿਕਸ ਦੇ ਵਿੱਚ ਆਏ, ਅਕਾਲੀ ਦਲ ਦੇ ਵਿੱਚ ਉਹ ਆਪਣੇ ਸ਼ਾਮਲ ਹੋਏ, ਉਹ MLA ਬਣੇ, ਉਹ ਵਜ਼ੀਰ ਬਣੇ। ਪ੍ਰਕਾਸ਼ ਸਿੰਘ ਬਾਦਲ ਨੇ ਕੱਢਿਆ ਉਹਨਾਂ ਨੂੰ, ਉਹਨਾਂ ਤੇ ਭੈੜੇ ਭੈੜੇ ਇਲਜ਼ਾਮ ਲਾਏ, ਘਟੀਆ ਇਲਜ਼ਾਮ ਲਾਏ।
ਹੂੰ
ਇਸ ਪਰਿਵਾਰ ਨੇ ਬਹੁਤ ਟੌਰਚਰ ਝੱਲਿਆ, ਆਪਦੀ ਪਾਰਟੀ ਦਾ ਵੀ ਬਾਹਰਲਾ ਵੀ।
ਹੂੰ ਹੂੰ
ਖਹਿਰਾ ਸਾਹਿਬ ਦੇ ਉੱਤੇ ਝੂਠੇ ਮੁਕੱਦਮੇ ਬਣੇ, ਆਪਾਂ ਉਹ ਵੀ ਜਾਣਦੇ, ਸਾਰਾ ਕੁਝ ਇਹਨਾਂ ਨੂੰ ਝੱਲਣਾ ਪਿਆ।
ਜੀ।
ਪਰ ਮੈਂ ਤੁਹਾਨੂੰ ਉਹ ਟਾਈਮ ਯਾਦ ਕਰਾਉਣਾ ਜਦੋਂ ਕੇਜਰੀਵਾਲ ਨੇ ਮਾਫੀ ਮੰਗੀ ਸੀ ਤੇ ਆਮ ਆਦਮੀ ਪਾਰਟੀ ਦੋ ਟੁਕੜਿਆਂ 'ਚ ਤਬਦੀਲ ਹੋ ਗਈ ਸੀ।
ਜੀ।
ਉਹ ਤੋਂ ਬਾਅਦ ਖਹਿਰਾ ਸਾਹਿਬ ਹੋਰੀ ਬਾਹਰ ਆ ਗਏ ਸੀ ਤੇ ਬਠਿੰਡੇ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਸੀ ਖਹਿਰਾ ਸਾਹਿਬ ਨੇ।
ਜੀ।
ਥਰਮਲ ਦੇ ਵਿੱਚ, ਤੇ ਉਸ ਵੇਲੇ ਮੰਚ ਸੰਚਾਲਕ ਕੌਣ ਸੀ? ਕੰਵਰ ਸੰਧੂ।
ਜੀ।
ਕੰਵਰ ਸੰਧੂ ਜਿਉਂਦੇ ਜਾਗਦੇ ਬੈਠੇ, ਅੱਜ ਟੈਲੀਫੋਨ ਕਰਕੇ ਉਹਨਾਂ ਨੂੰ ਸੁਣ ਲਓ।
ਹੂੰ
ਪੁਰਾਣੀ ਉਸ ਵੇਲੇ ਦੀ ਤੁਸੀਂ ਕੱਢ ਲਓ, ਇਹਨਾਂ ਦੀ ਉਹ ਵੀਡੀਓ ਕੱਢ ਲਓ।
ਜੀ।
ਮੈਂ ਉਹਨੂੰ ਵਿੱਚ ਸੁਣ ਰਿਹਾ ਸੀ ਜਦੋਂ ਖਹਿਰਾ ਸਾਹਿਬ ਬੋਲਣ ਲੱਗੇ ਤੇ ਖਹਿਰਾ ਸਾਹਿਬ ਨੇ ਆਪਦੇ ਬੇਟੇ ਨੂੰ ਮਹਿਤਾਬ ਨੂੰ ਆਪਦੇ ਨਾਲ ਖੜਾ ਕੀਤਾ।
ਹੂੰ ਹੂੰ
ਉਸ ਵੇਲੇ ਕੰਵਰ ਸੰਧੂ ਦਾ ਚਿਹਰਾ ਦੇਖਣ ਵਾਲਾ ਸੀ, ਤਰੇਲੀਆਂ ਆਉਣੀਆਂ ਸ਼ੁਰੂ ਹੋ ਗਈਆਂ ਉਹਨੂੰ ਵੀ ਆਹ ਕੀ ਹੋ ਗਿਆ।
ਹੂੰ
ਜਿਹੜੀ ਪਰਿਵਾਰ ਪ੍ਰਸਤੀ ਦੀ ਅਸੀਂ ਗੱਲ ਕਰਦੇ ਸੀ ਤੇ ਅਸੀਂ ਤਾਂ ਆਪ ਪਰਿਵਾਰ ਪ੍ਰਸਤੀ ਦਾ ਸ਼ਿਕਾਰ ਹੋਏ ਨੇ, ਇਹ ਬੱਚਾ ਤੇ ਬੱਚੇ ਨੂੰ ਨਾਲ ਖੜਾ ਕਰ ਲਿਆ।
ਹੂੰ
ਇੱਥੇ ਕੋਈ ਵੱਡਾ ਲੀਡਰ ਕਿਉਂ ਨਹੀਂ ਹੈ? ਆਮ ਆਦਮੀ ਪਾਰਟੀ ਦੇ ਉਹ ਲੀਡਰ ਜਿਹੜੇ ਬੰਦੇ ਵਿਰੋਧ ਕਰਦੇ ਸੀ।
ਜੀ। ਹੂੰ
ਸੋ ਇਹ ਆਪਾਂ ਕਈ ਵਾਰੀ ਗੱਲ ਕਹਿੰਦੇ, ਇਹ ਮੈਂ ਜਦੋਂ ਕੱਲ ਗੋਲਡੀ ਬੋਲ ਰਿਹਾ ਸੀ, ਮੈਂ ਉਹਨੂੰ ਸੁਣ ਰਿਹਾ ਸੀ, ਇਹ ਸਾਰੀਆਂ ਗੱਲਾਂ ਮੈਨੂੰ ਵੀ ਦਿਖ ਰਿਹਾ ਸੀ ਉਸ ਵੇਲੇ ਬਠਿੰਡੇ ਦੇ ਥਰਮਲ ਪਲਾਂਟ ਦਾ ਉਹ ਇਕੱਠ, ਤੇ ਜਦੋਂ ਲੋਕ ਵਾਪਸ ਜਾ ਰਹੇ ਸੀ, ਲੋਕ ਉਦੋਂ ਮਤਲਬ ਜਿਹੜੇ ਉਤਸ਼ਾਹ ਨਾਲ ਹੋਏ ਆਏ ਸੀ, ਉਤਸ਼ਾਹ ਤੋਂ ਬਾਅਦ ਉਹ ਨਿਰਾਸ਼ ਹੋ ਕੇ ਗਏ ਤੇ ਨਤੀਜਾ ਫਿਰ ਦੇਖੋ ਬਾਅਦ ਦੇ ਵਿੱਚ ਖਹਿਰਾ ਸਾਹਿਬ ਬਠਿੰਡੇ ਆ ਕੇ ਚੋਣ ਲੜੇ ਤੇ ਵੋਟ ਕਿੰਨੀ ਪਈ ਸੀ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ।
ਜੀ। ਜੀ। ਹੂੰ
ਇਹ ਕਈ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਕਿ ਕਿਸੇ ਬੰਦੇ ਨੂੰ ਅਸੀਂ ਰੱਬ ਬਣਾ ਕੇ ਪੇਸ਼ ਕਰ ਦਿੰਦੇ ਹਾਂ।
ਹੂੰ
ਹਰ ਬੰਦਾ ਜਿਹੜਾ ਇਸ ਦੁਨੀਆ 'ਚ ਪੈਦਾ ਹੋਇਆ ਹੈ ਉਹਦੇ ਵਿੱਚ ਗੁਣ ਵੀ ਹੁੰਦੇ ਆ, ਉਹਦੇ ਵਿੱਚ ਔਗਣ ਹੁੰਦੇ ਆ।
ਜੀ।
ਬੰਦਾ ਸੰਪੂਰਨ ਉਦੋਂ ਬਣਦਾ ਜਦੋਂ ਉਹ ਮਰ ਜਾਂਦਾ ਹੈ।
ਜੀ।
ਨੁਕਸ ਸਾਰਿਆਂ 'ਚ ਹੀ ਹੁੰਦੇ ਹੈ, ਪਰ ਉਹ ਕਈ ਵਾਰੀ ਆਪਾਂ ਜਦੋਂ ਜਿਹਦੇ ਨਾਲ ਥੋੜੀ ਜਿਹੀ ਅਟੈਚਮੈਂਟ ਹੁੰਦੀ ਹੈ ਉਹਨੂੰ ਆਪਾਂ ਪ੍ਰਮੋਟ ਕਰ ਦਿੰਦੇ ਆ, ਰੱਬ ਬਣਾ ਦਿੰਦੇ ਆ, ਜਿਹਦੇ ਨਾਲ ਥੋੜਾ ਜਿਹਾ ਵਿਰੋਧ ਹੁੰਦਾ ਹੈ। ਇਹ ਆਪੋ ਆਪਣਾ ਹੈ। ਇਹਦੇ ਨਾਲ ਹੀ ਇਸੇ ਖਬਰ ਦੇ ਵਿੱਚ ਦੂਜੀ ਵਿਜੇ ਸਾਂਪਲੇ ਦੀ ਆਉਂਦੀ ਹੈ, ਕਿਉਂਕਿ ਸੋਮ ਪ੍ਰਕਾਸ਼ ਬੀਜੇਪੀ ਦਾ ਕੈਂਡੀਡੇਟ ਸੀ, ਉਹ ਬਿਮਾਰ ਹੋ ਗਿਆ, ਉਹਦੀ ਜਗ੍ਹਾ ਦੇ ਉੱਤੇ ਕਿਹਨੂੰ ਟਿਕਟ ਦਿੱਤੀ ਜਾਵੇ?
ਜੀ। ਜੀ। ਹੂੰ
ਤੇ ਇਹਨਾਂ ਨੇ ਚੱਕ ਕੇ ਜੀ ਸੋਮ ਪ੍ਰਕਾਸ਼ ਦੀ ਵਾਈਫ ਨੂੰ ਟਿਕਟ ਦਿੱਤੀ, ਅਨੀਤਾ ਸੋਮ ਪ੍ਰਕਾਸ਼ ਨੂੰ।
ਜੀ। ਹੂੰ
Vijay Samplan ਜਿਹੜਾ ਬੰਦਾ ਕੰਮ ਕਰਦਾ ਰਿਹਾ, ਇਹਨਾਂ ਦੀ ਪਾਰਟੀ ਦੇ ਵਿੱਚ ਆ ਕੇ ਕੰਮ ਕੀਤਾ, ਉਹ ਐਮਪੀ ਵੀ ਰਿਹਾ, ਉਹ ਬੰਦਾ ਮੇਰਾ ਖਿਆਲ ਹੈ ਕਿਸੇ ਕਮਿਸ਼ਨ ਦਾ ਚੇਅਰਮੈਨ ਵੀ ਰਿਹਾ, ਉਹਨੂੰ ਇਗਨੋਰ ਕਰਤਾ ਹੁਸ਼ਿਆਰਪੁਰ ਤੋਂ।
ਜੀ। ਹੂੰ
ਤੇ ਉਹਨੇ ਫਿਰ ਕੱਲ ਜਿਹੜਾ ਉਹ ਇਹਨਾਂ ਦਾ ਫੇਸਬੁੱਕ ਦੇ ਉੱਤੇ ਲੱਗਿਆ ਹੁੰਦਾ ਮੋਦੀ ਦਾ ਪਰਿਵਾਰ, ਉਹਨੇ ਮੋਦੀ ਦੇ ਪਰਿਵਾਰ ਵਾਲਾ ਫੇਸਬੁੱਕ ਤੋਂ ਹਟਾਤਾ ਔਰ ਉਹਨੇ ਕਹਿਤਾ ਜੀ ਆਹ ਜੋ ਕੁਛ ਕੀਤਾ ਗਲਤ ਕੀਤੀ ਹੈ, ਇਹ ਵੀ ਪਰਿਵਾਰ ਪ੍ਰਸਤੀ ਵਾਲੇ ਪਾਸੇ ਨੂੰ ਜਾ ਰਹੀ ਹੈ ਗੱਲ।
ਜੀ। ਹੂੰ ਜੀ।
ਇਹ ਕਿੱਥੇ ਰਹਿ ਗਈ? ਮਤਲਬ ਸਾਰੀਆਂ ਪਾਰਟੀਆਂ ਦਾ ਰੰਗ ਇੱਕੋ ਜਿਹਾ ਹੀ ਹੈ।
ਹੂੰ
ਇੱਥੇ ਹਰ ਬੰਦਾ ਚਾਹੁੰਦਾ ਕਿ ਮੈਂ ਲੋਕਾਂ ਦੀ ਗੱਲ ਕਰਦਾ, ਪਰ ਲੋਕਾਂ ਦੀ ਬਜਾਏ ਆਪਦੇ ਪਰਿਵਾਰ ਦੀ ਗੱਲ ਹੀ ਕਰਦੇ ਹੁੰਦੇ ਆ।
ਹੂੰ
ਇਹਦੇ ਚ ਮੈਂ ਕਹਿੰਦਾ ਵੀ ਮੈਂ ਵੀ ਇਹਨਾਂ ਚੋਂ ਨਹੀਂ ਬਚਿਆ ਹੋਇਆ। ਜੇ ਕੱਲ ਨੂੰ ਮੈਨੂੰ ਵੀ ਚੋਣ ਕਰਨੀ ਹੋਵੇ, ਮੈਂ ਕਿਸੇ ਕਾਬਲ ਬੰਦੇ ਦੀ ਬਜਾਏ ਮੈਂ ਆਪਦੇ ਬੇਟੇ ਨੂੰ ਤਰਜੀਹ ਦੇਊਂਗਾ, ਤੁਸੀਂ ਵੀ ਤਰਜੀਹ ਦਿਓਗੇ।
ਜੀ।
ਇਹ ਇੱਕ ਯੂਨੀਵਰਸਲ ਟਰੁੱਥ ਹੈ, ਇਹ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ। ਜੀ ਚੰਦੀ ਸਾਹਿਬ।